ਜਿਵੇਂ ਕਿ ਅਸੀਂ ਸਾਰੇ ਜਾਣਦੇ ਆ ਵੀ 19 ਮਾਰਚ ਨੂੰ ਕੇਂਦਰ ਨਾਲ ਜਿਹੜੀ ਮੀਟਿੰਗ ਸੀਗੀ ਉਸ ਮੀਟਿੰਗ ਦੇ ਵਿੱਚ ਬੁਲਾ ਕੇ ਔਰ ਮੀਟਿੰਗ ਵੀ ਆਪਣੇ ਟੰਗਣਾ ਨਿਬੜ ਗਈ ਸੀ ਅਗਲੀ ਮੀਟਿੰਗ ਜਿਹੜੀ ਸੀ ਉਹ ਸਿਵਰਾ ਚਾਹਾਨ ਜੀ ਕਹਿੰਦੇ ਸੀ ਵੀ ਅਸੀਂ ਗੱਲਬਾਤ ਜਾਰੀ ਰੱਖਣਾ ਚਾਹੁੰਦੇ 4 ਮਈ ਦੀ ਸੀ ਹੁਣ ਮੇਰੇ ਖਿਆਲ ਉਹਦੇ 'ਚ ਵੀ ਕੋਈ ਤਬਦੀਲੀ ਆ ਰਹੀ ਆ ਉਹ ਮਿਲ ਗਈ ਸੀ ਉਪਰੰਤ ਅਸੀਂ ਪੰਜਾਬ ਦੇ ਮੰਤਰੀਆਂ ਨੂੰ ਕਿਹਾ ਵੀ ਸਾਡੇ ਨਾਲ ਵੱਖਰੀ ਗੱਲ ਕਰ ਲਓ ਕਿਉਂਕਿ 18 ਦੀ ਰਾਤ ਨੂੰ ਫੋਰਸਾਂ ਦੇ ਇਕੱਠੇ ਹੁੰਦੀਆਂ ਖਬਰਾਂ ਸੀਗੀਆਂ ਕਿਉਂ ਇਕੱਠੇ ਹੋ ਰਹੇ ਕੀ ਨੀ ਇਹ ਨਹੀਂ ਸੀ ਕੋਈ ਖਬਰ ਹੈਗੀ ਚਲ ਅਸੀਂ ਇੱਥੋਂ ਲਗਭਗ 7 ਵਜੇ ਤੁਰ ਗਏ ਸੀਗੇ ਉਦੋਂ ਮੋਰਚਿਆਂ ਦੇ ਨੇੜੇ ਫੋਰਸ ਨਹੀਂ ਸੀ ਹੈਗੀ ਸਵੇਰੇ ਜਦੋਂ ਅਸੀਂ ਗਏ ਆ ਲੀਡਰ ਸਾਰੇ ਤੇ ਲਗਭਗ 8:30 ਵਜੇ ਅਸੀਂ ਉੱਥੇ ਪਹੁੰਚੇ 9 ਵਜੇ ਸਾਡੀ ਮੀਟਿੰਗ ਆ ਉਦੋਂ ਸਾਨੂੰ ਪਤਾ ਲੱਗ ਰਿਹਾ ਵੀ ਮੋਰਚਿਆਂ ਦੇ ਨੇੜੇ ਫੋਰਸ ਕੁਝ ਦਿਖ ਰਹੀ ਆ ਨਜ਼ਰ ਆ ਰਹੀ ਆ ਅਸੀਂ ਫਿਰ ਆਪਦੇ ਦੂਜੇ ਆਗੂਆਂ ਨੂੰ ਕਿਹਾ ਵੀ ਮੀਟਿੰਗ ਤੋਂ ਬਾਅਦ ਦਾਰਸ਼ਕਾਂ ਬਾਰੇ ਟਾਈਮ ਲੱਗਾ ਹੋਊਗਾ ਦੂਰ ਜਰਾ ਢੋਵਣਾ ਵੀ ਔਖਾ ਸੀਗਾ ਵੀ ਮੋਰਚੇ ਵਿੱਚ ਜਾਣਾ ਚਾਹੀਦਾ ਜਿੰਨੇ ਕੁ ਵੀ ਲੀਡਰ ਸੀ ਆ ਸਕਦੇ ਸੀ ਆਏ ਹੈਗੇ ਆ ਅਰ ਜਦੋਂ ਸ਼ਾਮ ਨੂੰ ਮੀਟਿੰਗ ਹੋਈ ਆ ਉਦੋਂ ਦੋ ਮੰਤਰੀ ਸੀਗੇ ਖੁੱਡੀਆਂ ਸਾਹਿਬ ਤੇ ਲਾਲ ਚੰਦ ਜੀ ਕਟਾਰੂ ਚੱਕ ਅਸੀਂ ਇਹ ਤੋਂ ਕਿਹਾ ਵੀ ਐਡੇ ਵੱਡੇ ਪੱਧਰ ਤੇ ਫੋਰਸ ਕਿਉਂ ਉਥੇ ਲਾਈ ਗਈ ਕਿ ਮੋਰਚਾ ਚਕਾਉਣਾ ਚਾਹੁੰਦੇ ਹੋ ਕੀ ਮਨਸ਼ਾਵਾ ਦੱਸ ਦਿਓ ਕਹਿੰਦਾ ਨਹੀਂ ਜੀ ਜਨਨੇ ਚ ਕੋ ਆਟੇ ਚ ਲੂਣ ਵਾਲੀ ਗੱਲ ਵੀ ਨਹੀਂ ਹੈਗੀ ਵੀ ਮੋਰਚਾ ਚ ਚਕਾਉਣ ਦਾ ਕੋਈ ਇਰਾਦਾ ਨਹੀਂ ਤੁਹਾਡਾ ਸਾਡੇ ਨਾਲ ਕੋਈ ਰੋਲਾ ਨਹੀਂਗਾ ਅਸੀਂ ਦੋਰੇ ਦੋਰੇ ਤੇਰੇ ਤੇਰੇ ਸਵਾ ਐਡੀਜੀਪੀ ਇੰਟੈਲੀਜੈਂਸ ਵੀ ਚਲਾ ਗਿਆ ਠੀਕ ਹੈ ਵੀ ਜੋ ਸਾਨੂੰ ਨਜ਼ਰ ਆ ਰਿਹਾ ਇਹ ਠੀਕ ਨਹੀਂ ਹੈਗਾ ਤਾਂ ਚਲੋ ਉਦੋਂ ਬਾਅਦ ਜਦੋਂ ਗੱਲਬਾਤ ਅਗਲੀ ਮੀਟਿੰਗ ਮਿਲੀਆ ਫੋਰਸਸ ਵੀ ਇੱਥੋਂ ਪਿੱਛੇ हट ਗਈਆਂ ਥੋੜੀਆਂ ਪਛਾਵਾਂ ਟੀਆਂ ਕੇਰਾ ਕਿਹੜਾ ਸਟੇਜ ਮੁੱਕ ਗਈ ਇੱਥੇ ਜੋ ਖਬਰਾਂ ਮਿਲੀਆਂ ਫਿਰ ਦੁਬਾਰਾ ਸਟੇਜ ਲਈ ਬੰਦਿਆ ਨੇ ਜਦੋਂ ਫੋਰਸ ਅੱਗੇ ਵਧੀਆ ਯਾਨੀ ਇਹ ਵੀ ਇੱਕ ਤਰੀਕਾ ਸੀਗਾ ਵੀ ਮੀਟਿੰਗ ਤੋਂ ਬਾਅਦ ਥੋੜਾ ਜਿਹਾ ਰੈਲਾ ਕਰਕੇ ਪਛਾੜ ਜਾਣਾ ਵੀ ਕਿਸਾਨ ਵੇਸਲੇ ਹੋ ਜਾਣ ਔਰ ਜਦੋਂ ਕਿਸਾਨਾਂ ਨੂੰ ਲੱਗੇ ਵੀ ਅਗਲੀ ਮੀਟਿੰਗ ਮਿਲ ਗਈ ਆ ਸਰਕਾਰ ਵੀ ਕਹਿੰਦੀ ਵੀ ਤੁਹਾਡੇ ਨਾਲ ਟਕਰਾ ਨਹੀਂ ਔਰ ਉਦੋਂ ਬਾਅਦ ਸੀ ਵੀ ਪਹਿਲਾਂ ਆਗੂ ਫੜੀਏ ਤਾਂ ਲਗਭਗ ਜਿਹੜੇ ਇਹ ਖਬਰਾਂ ਚ ਆ ਰਿਹਾ ਵੀ ਪੰਜਾਬ ਦੀ ਧਰਤ ਤੋਂ ਮੈਨੂੰ ਬਾਕੀ ਲੀਡਰਾਂ ਦਾ ਨਹੀਂ ਪਤਾ ਮੈਨੂੰ ਚੰਡੀਗੜ੍ਹ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਆਰ ਉੱਥੇ ਚੰਡੀਗੜ੍ਹ ਦੀ ਪੰਜਾਬ ਪੁਲਿਸ ਦੀ ਸਿਕਿਉਰਿਟੀ ਐਸਐਸਪੀ ਪੰਜਾਬ ਪੁਲਿਸ ਦੇ ਅੰਦਰ ਸਿਕਿਉਰਿਟੀ ਦੇ ਸੀ ਪੰਜਾਬ ਪੁਲਿਸ ਦੀ ਸਾਰੀ ਅਫਸਰਾਈ ਹੁੰਦੇ ਸੀ ਜਿਹੜੇ ਕਹਿੰਦੇ ਨਾ ਵੀ ਚੰਡੀਗੜ੍ਹ ਕੇਂਦਰ ਸ਼ਾਸਤ ਆ ਜਦੋਂ ਰਲ ਕੇ ਗੇਮ ਖੇਡਣੀ ਹੋਵੇ ਕੇਂਦਰ ਸ਼ਾਸਤ ਵੀ ਇਹਨਾਂ ਨਾਲ ਰਲ ਜਾਂਦਾ ਤੋਂ ਸਾਰੀ ਪੰਜਾਬ ਦੀ ਫੋਰਸ ਸੀਗੀ ਬਾਕੀ ਬਹਾਦਰਗੜ੍ਹ ਕਿਲੇ ਲੈ ਕੇ ਗਏ ਆ ਰਾਤ ਦੇ 12 ਵਜੇ ਸਾਨੂੰ ਜੇਲ੍ਹ ਚ ਪਟਿਆਲੇ ਸ਼ਿਫਟ ਕੀਤਾ ਸਾਰੀ ਲੀਡਰਸ਼ਿਪ ਸੀਗੀ ਉਪਰੰਤ ਮੇਰੇ ਖਿਆਲ 26 ਤਰੀਕ ਨੂੰ ਮੈਨੂੰ ਸੱਦ ਕੇ ਜੇਲ੍ਹ ਨੇ ਦੱਸਿਆ ਹੈਗਾ ਤੇ ਉੱਤ ਪ੍ਰੋਹ ਹੁਕਮ ਆ ਗਿਆ ਵੀ ਤੁਹਾਨੂੰ ਅਸੀਂ ਸ਼੍ਰੀ ਮੁਕਸਤ ਸਾਹਿਬ ਭੇਜਣਾ ਰਾਏ ਸਾਹਿਬ ਨੂੰ ਅਸੀਂ ਜਿਹੜਾ ਬਾ ਫਰੀਦਕੋਟ ਭੇਜ ਰਹੇ ਆ ਔਰ ਬੀਬੀ ਸੁਖਵਿੰਦਰ ਕੌਰ ਨੂੰ ਲੁਧਿਆਣਾ ਉਦੋਂ 400 ਕਸਾਨ ਰਹਾ ਹੋ ਚੁੱਕਾ ਸੀ ਅਸੀਂ ਕਿ ਕੋਈ ਗੱਲ ਨਹੀਂ ਉਹ ਸਾਨੂੰ ਜਿੱਥੇ ਮਰਜ਼ੀ ਰੱਖ ਲੈਣ ਅਸੀਂ ਜੇਲ੍ਹ ਹੀ ਕੱਟਣੀ ਹੈਗੀ ਆ ਔਰ ਬਾਕੀ ਆਗੂ ਹੁੰਦੇ ਸੀ ਜੋ ਅਸੀਂ ਪਟਿਆਲਾ ਜੇਲ੍ਹ ਚ ਦੇਖਿਆ ਦੇਖੋ ਅੰਦਰ ਪ੍ਰਸ਼ਾਸਨ ਨਾਲ ਰਲ ਕੇ ਮੋਬਾਈਲ ਚੱਲਦੇ ਆ ਜਿਹੜਾ ਕਹਿੰਦੇ ਨਾ ਜੁੱਦ ਨਸ਼ਿਆਂ ਵਿਰੁੱਧ ਅੰਦਰ ਸਮੇਖ ਖੁੱਲੀ ਚਲਦੀ ਆ ਭਗਵੰਤ ਮਾਨ ਜੀ ਆਉਣ ਤੇ ਦੌਰਾ ਕਰਨ ਸਾਡੇ ਨਾਲ ਜੇਲ੍ਹਾਂ ਦਾ ਵਿੱਚ ਠੀਕ ਹੈ ਜੀ ਉਹ ਕਿਹਦੀ ਆਰ ਜਿਹੜੇ ਫੜੇ ਜਾ ਰਹੇ ਮੁੰਡੇ ਕੋਈ ਵੱਡਾ ਤਸਕਰ ਨਹੀਂ ਹੈਗਾ ਕਿਸ ਨੂੰ 5 ਗ੍ਰਾਮ ਵਾਲਾ 3 ਗ੍ਰਾਮ ਵਾਲਾ 10 ਗ੍ਰਾਮ ਵਾਲਾ ਜਿਹੜੇ ਨਸ਼ੇ ਤੋਂ ਪੀੜਤ ਨੇ ਮੁੰਡੇ ਛੋਟੇ-ਛੋਟੀਆਂ ਉਮਰਾਂ ਨੇ ਉਹਨਾਂ ਵਿੱਚੋਂ ਕੋਈ ਵੀ ਜਿਆਦਾ ਤਤਾ ਮੈਨੂੰ ਤਸਕਰ ਨਾ ਕਰਨੀ ਆ ਨੌਜਵਾਨ ਸੀ ਤੋਂ ਜੇ ਕਹਿੰਦੇ ਸੀ ਵੀ ਨਸ਼ਿਆਂ ਦੇ ਸਦਾਗਰ ਫੜਨੇ ਆ ਤਸਕਰ ਫੜਨੇ ਆ ਨਸ਼ਿਆਂ ਦਾ ਸਦਾਕਰਤਾ ਜਿੱਦਾਂ ਕੋਈ ਨਹੀਂ ਫੜਿਆ ਹੈਗਾ ਤੋ ਇਸ ਕਰਕੇ ਨਸ਼ਾ ਵਿਰੁੱਧ ਜੰਗ ਨਹੀਂ ਸੀ ਉਹ ਕਿਸਾਨਾਂ ਮਜ਼ਦੂਰਾਂ ਤੇ ਲਹਿਰ ਦੇ ਵਿਰੁੱਧ ਵੀ ਇੱਕ ਢਾਂਗੋਂ ਦਾ ਇਹ ਵੀ ਲੋਕ ਨਸ਼ਿਆਂ ਤੋਂ ਪੀੜਤ ਨੇ ਤੇ ਇਹ ਮਾਹੌਲ ਚਲਾ ਦਿਓ ਵੀ ਨਸ਼ਿਆਂ ਖਿਲਾਫ ਮਹਿੰਮ ਵੱਡੀ ਆ ਅੰਦਰਖਾਤੇ ਅੰਦੋਲਨ ਨੂੰ ਖਤਮ ਕਰਨ ਦੀ ਮਹਿੰਮ ਵੱਡੀ ਸੀ ਪਹਿਲੋ 5 ਤਰੀਕ ਨੂੰ ਚੰਡੀਗੜ੍ਹ ਜਾਣ ਤੋਂ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ ਗਿਆ ਜਬਰਦਸਤੀ ਕੁੱਟਿਆ ਗਿਆ ਠੀਕ ਹੈ ਬਹੁਤ ਸਾਰੇ ਮੁਲਾਜ਼ਮ ਕੁੱਟੇ ਗਏ ਔਰ 19 ਨੂੰ ਮੋਰਚੇ 'ਤੋਂ ਖੇੜੇ ਗਏ ਯਾਰ ਇਹ ਕਹ ਲੋ ਇੱਕ ਮਹੀਨਾ ਮਾਰਚ ਦਾ ਮਹੀਨਾ ਪੂਰਾ ਭਗਵੰਤ ਮਾਨ ਸਰਕਾਰ ਨੇ ਰਲ ਕੇ ਮੋਦੀ ਤੇ ਅਮਿਤ ਸ਼ਾਹ ਜੀ ਨਾਲ ਜਿਹੜਾ ਵਾ ਉਹ ਇਹ ਪੂਰਾ ਜਿਹੜਾ ਵਾ ਜ਼ਬਰ ਦਾ ਚੱਕਰ ਚਲਾਇਆ ਸੀਗਾ ਅਰ ਸਾਨੂੰ ਜੋ ਲੱਗਦਾ ਵੀ ਇਹ ਕਿਉਂ ਕੀਤਾ ਭਗਵੰਤ ਮਾਨ ਸਰਕਾਰ ਨੇ ਜਿਹੜੇ ਪਹਿਲੋ ਬਿਆਨ ਦਿੰਦੇ ਸੀ ਵੀ ਸਾਡਾ ਕੋਈ ਰੌਲਾ ਨਹੀਂ ਹੈਗਾ ਵੀ ਤੁਹਾਡੇ ਨਾਲ ਵੀ ਇਹ ਛੜਕਾ ਇਹ ਭਗਵੰਤ ਮਾਨ ਜੀ ਦਾ ਬਈ ਦੇਖ ਲੋ ਉਹਨਾਂ ਦੀ ਸਾਰੇ ਮੰਤਰੀ ਕਹਿੰਦੇ ਰਹੇ ਕੇਜਰੀਵਾਲ ਕਹਿੰਦਾ ਰਿਹਾ ਪੀ ਕਿਸਾਨਾਂ ਦਾ ਕੋਈ ਕਸੂਰ ਨਹੀਂ ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕੇ ਹੈਗੇ ਇਹਨਾਂ ਦੇ ਪਹਿਲੇ ਬਿਆਨ ਕੱਢ ਲੋ ਇਹ ਕਹਿੰਦੇ ਕੇਂਦਰ ਨੇ ਕੰਦਾ ਕੱਢ ਕੇ ਰੋਕੇ ਹੈਗੇ ਆ ਤੋ ਕੇਂਦਰ ਨਾਲ ਲੜਾਈ ਹੈ ਸਰਕਾਰ ਦੀ ਸਾਡਾ ਕਹਿੰਦਾ ਲੈਣਾ ਦੇਣਾ ਨਹੀਂ ਹੁਣ ਉਹੀ ਅ ਅਰੋੜਾ ਸਾਹਿਬ ਠੀਕ ਆ ਅਮਨ ਅਰੋੜਾ ਜੀ ਤੇ ਭਗਵੰਤ ਮਾਨ ਕਹਿੰਦਾ ਨਹੀਂ ਜੀ ਲੋਕ ਰਾਹ ਬੰਦ ਕਰਕੇ ਤੰਗ ਸੀਗੇ ਹਾਂ ਕਿਸਾਨਾਂ ਨੇ ਜੇ ਰਾਹ ਬੰਦ ਕੀਤੇ ਸੀ ਫਿਰ ਸਾਨੂੰ ਠੀਕ ਆ ਸਾਡੇ ਵੱਲੋਂ ਤਾਂ ਸਾਰੇ ਜਾਣਦੇ ਵੀ ਸਾਡੇ ਵੱਲੋਂ ਤਾਂ ਰਾਹ ਬੰਦ ਨਹੀਂ ਸੀ ਅਸੀਂ ਉਦੋਂ ਦੇ ਕਹਿ ਰਹੇ ਸੀ ਵੀ ਰਾਹ ਖੁੱਲਣਾ ਚਾਹੀਦਾ ਆਮ ਲੋਕਾਂ ਨੂੰ ਤਕਲੀਫ ਹੁੰਦੀ ਐ ਚਕੋਰਾਉਣ ਲਈ ਕੋਈ ਰੌਲਾ ਨਹੀਂ ਇਹਦੇ ਚ ਕਹਿ ਲੋ ਵੀ ਜਿਹੜੇ ਟਰਾਂਸਪੋਰਟਰ ਉਹਨਾਂ ਨੂੰ ਸਮੱਸਿਆ ਆਈ ਆ ਉਹਨਾਂ ਨੂੰ ਵਪਾਰੀਆਂ ਨੂੰ ਵੀ ਰਾਹ ਬੰਦ ਹੋ ਉਹਨਾਂ ਨੂੰ ਸਮੱਸਿਆ ਹੀ ਆਉਂਦੀਆਂ ਹੁੰਦੀਆਂ ਇਹ ਚ ਕੋਈ ਰੌਲਾ ਨਹੀਂ ਪਰ ਰਾਹ ਬੰਦ ਕਿੰਨਾ ਨੇ ਕੀਤੇ ਅੱਜ ਸਾਰੇ ਪ੍ਰੈਸਰ ਨੂੰ ਅਸੀਂ ਦੇਖਿਆ ਬੈਰੀਕੇਡ ਕਿੱਡੇ-ਕੱਡੇ ਦੇ ਸੀਗੇ ਉਹ ਕਿੱਡੇ ਵੱਡੇ ਕੰਟੇਨਰ ਲੱਗੇ ਸੀ ਇਹ ਕੰਟੇਨਰ ਤੇ ਬੈਰੀਕੇਡ ਮੋਦੀ ਸਰਕਾਰ ਦੇ ਨਾ ਕਿ ਸਾਡੇ ਸੀਗੇ ਤੋ ਕਹਿ ਲੋ ਵੀ ਆਪਣੀ ਜਿਹੜਾ ਕੇਜਰੀਵਾਲ ਦੀ ਆ ਉਹਦੀ ਬਲੀ ਬਚਾਈ ਆ ਆਪਣੇ ਜਿਹੜੇ ਦਿੱਲੀ ਦੇ ਮੰਤਰੀ ਅਰਪ ਭਗਵੰਤ ਮਾਨ ਨੇ ਆਪ ਦਾ ਕਰਾਪਸ਼ਨ ਲਈ ਈਡੀ ਤੇ ਸੀਬੀਆਈ ਤੋਂ ਬਚਣ ਲਈ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬਲੀ ਦਿੱਤੀ ਆ ਜੋ ਸਾਡਾ ਮਰਨਾ ਵਾ ਔਰ ਹੁਣ ਸਮਝੋ ਵੀ ਪੰਜਾਬ ਦੇ ਅੰਦਰ ਵੀ ਭਾਜਪਾ ਆਮ ਆਦਮੀ ਪਾਰਟੀ ਗਠਜੋੜ ਚੱਲ ਰਿਹਾ ਬਾ ਹੁਣ ਪੰਜਾਬ ਦੀ ਪ੍ਰੈਸ ਹੋਵੇ ਕੋਈ ਹੋਵੇ ਸਿੱਖ ਸਾਫ਼ ਕਹਿਣਾ ਚਾਹੁੰਦੇ ਆ ਵੀ ਮੈਂ ਮਤ ਸੋਚੋ ਵੀ ਪੰਜਾਬ ਦੇ ਅੰਦਰ ਇਹ ਕਿਤੇ ਐਨਡੀਏ ਦਾ ਗਠਜੋੜ ਨੇ ਮੇਰਾ ਮੇਰਾ ਵਿਅਕਤੀਗਤ ਮਤ ਹੈ ਤੇ ਔਰ ਮੈਂ ਕਹਿਣਾ ਇੰਡੀਆ ਨੂੰ ਵੀ ਸੋਚਣਾ ਚਾਹੀਦਾ ਪੁੱਛ ਲੈਣ ਕੇਜਰੀਵਾਲ ਨੂੰ ਵੀ ਸੌਰੀ ਇੰਡੀਆ ਖੜਜੋੜ ਨਾਲ ਨੂੰ ਕਹਿਣਾ ਚਾਹੁੰਦਾ ਵੀ ਪੁੱਛ ਲੈਣ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਉਹ ਮੋਦੀ ਦੇ ਖੜਜੋੜ ਦੇ ਵਿੱਚ ਹੈ ਗਿਆ ਵੀ ਇੰਡੀਆ ਖੜਜੋੜ ਦੇ ਵਿੱਚ ਹੈ ਗਿਆ ਸਾਨੂੰ ਨਹੀਂ ਲੱਗਦਾ ਸਾਨੂੰ ਲੱਗਦਾ ਵੀ ਇਹ 2027 ਦੇ ਵਿੱਚ ਆਪਣਾ ਪੱਜਪਾ ਨਾਲ ਰਲ ਕੇ ਇਲੈਕਸ਼ਨ ਲੜਨਗੇ ਚ ਕੋਈ ਦੋ ਰਾਇ ਨਹੀਂ ਹੈ ਤਾਂ ਹੀ ਐਡਾ ਵੱਡਾ ਪ੍ਰਹਾਰ ਕੀਤਾ ਗਿਆ